ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਪੰਜ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ? ਵਧੀਆ।
ਹਾਂ ਬਾਈ, ਵਧੀਆ।
ਬਾਈ, ਨਾਮ ਤੇ ਐਡਰੈਸ ਬੋਲ।
ਨਾਮ ਬਾਈ ਗੁਰਪ੍ਰੀਤ, ਪਿੰਡ ਆਕਲੀਆ ਜਲਾਲ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਆਪਣਾ ਰਾਮਪੁਰਾ ਫੂਲ ਆ ਬਾਈ।
ਠੀਕ ਹੈ, ਨੇੜੇ ਪਿੰਡ ਬਾਈ?
ਨੇੜੇ ਜਲਾਲ ਪਿੰਡ ਆ ਜਾਂਦਾ ਬਾਈ।
ਮੋਬਾਈਲ ਨੰਬਰ ਬੋਲ।
7669 ਜੀ 05530 ਹੈ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਸ਼ਰਮਾ, ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ, ਕਿੰਨੀ ਕੁ ਉਮਰ ਹੈ?
ਇਹ 10 ਕੁ ਮਹੀਨਿਆਂ ਦੀ ਹੈ ਡਾਕਟਰ।
ਕਿਹੜੇ ਟੀਕੇ ਦੀ ਹੈ ਬਾਈ?
ਇਹ ਵਰਲਡ ਵਾਈਡ ਦੇ ਜਿੰਗਰ ਸੀਮਨ ਦੀ ਆ।
ਓਕੇ ਬਾਈ, ਮਾਂ ਦਾ ਦੁੱਧ ਕਿੰਨਾ ਕੁ ਸੀ?
ਹਾਂਜੀ, ਮਾਂ ਦਾ 37 ਲੀਟਰ ਦੱਸਿਆ ਡਾਕਟਰ।
ਠੀਕ ਆ।
ਹਾਂ,
ਕੱਦ ਵਿੱਡ ਚੰਗਾ ਉਮਰ ਦੇ ਹਿਸਾਬ ਨਾਲ, ਠੀਕ ਆ। ਵੱਛੀ ਥਣ ਝੋਲੀ ਚੰਗੀ ਆ?
ਹਾਂ, ਚਾਰੇ ਥਣ ਆ ਡਾਕਟਰ, ਕੋਈ ਫੂਟ ਸਾਂ।
ਝੋਲੀ ਨੇੜ ਤੋਂ ਦਿਖਾ ਦਿੰਦੇ। ਬਸ ਠੀਕ ਆ ਬਾਈ, ਖੋਲ ਲਾ ਬਾਈ, ਮਾੜੀ ਤੋਰ ਕੇ ਦਿਖਾ ਦਈਏ। ਜਾਤ ਬਰੀਡ ਚੰਗੀ ਆ, ਚੰਗੇ ਸੀਮਨ ਦੀ ਆ, ਫੇਸ ਬਿਊਟੀ ਵੀ ਕਮਾਲ ਦੀ ਆ। ਬਾਕੀ ਤੋਰਾ ਤਾਰਾ ਵੱਛੀ ਦਾ ਚੈੱਕ ਕਰ ਲਓ, ਚੰਗੀ ਆ ਬਾਈ ਵੱਛੀ। ਰੰਗ ਰੂਪ ਬਹੁਤ ਚੰਗਾ ਨਾ ਵੱਛੀ ਦਾ।
ਹਾਂ ਡਾਕਟਰ।
ਤੇ ਮੁੱਲ ਕੀ ਆ ਭਰਾ ਦਾ?
ਮੁੱਲ ਡਾਕਟਰ ਸਿੰਗਲ ਪੀਸ ਦਾ 25,000 ਰੁਪਿਆ, ਦੜੇ ਚ ਆਪਾਂ 20,000 ਦੀਆਂ ਦੇ ਦਾਂਗੇ।
ਠੀਕ ਹੈ ਜੀ। ਠੀਕ ਆ ਬਾਈ, ਸਿੰਗਲ ਬੱਚਾ ਲਓਗੇ ਬਾਈ ਕਹਿੰਦਾ 25,000 ਦਾ ਦੇ ਦਿਆਂਗੇ।
ਬਾਕੀ ਦੰਦ ਆਪਾਂ ਦਿਖਾ ਦਿੰਦੇ ਆ, ਖੀਰੀ ਆ ਬਿਲਕੁਲ।
ਦੰਦੋਂ ਖੀਰੀ ਹੋਈ ਹੈ ਨਾ।
ਹਾਂ,
ਤੇ ਜੇ ਕੋਈ ਇਕੱਠੀਆਂ ਲਊਗਾ ਤਾਂ 20,000 ਦੇ ਹਿਸਾਬ ਨਾਲ ਇੱਕ ਵੱਛੀ ਹੈ ਜਿਹੜੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ। ਚੰਗੀ ਆ ਵੱਛੀ, ਤੋਰਾ ਤਾਰਾ ਪ੍ਰਿੰਟ ਪ੍ਰੁੰਟ ਬਹੁਤ ਚੰਗਾ, ਝੋਲੀ ਝਾਲੀ ਚੰਗੀ ਆ, ਚੰਗੀ ਆ ਬਾਈ ਕੁੱਲ ਮਿਲਾ ਕੇ। ਅੱਗੇ ਵੀਰੇ 2 ਨੰਬਰ, ਕਿੰਨੀ ਕੁ ਉਮਰ ਆ ਬਾਈ ਇਹਦੀ?
ਇਹ ਡਾਕਟਰ ਹੋਊਗੀ 9 ਮਹੀਨਿਆਂ ਦੀ ਬਾਈ।
ਠੀਕ ਆ ਬਾਈ, ਕਿਹੜੀ?
ABS ਦੇ ਸਟ੍ਰਾਈਕਰ ਦੀ ਹੈਗੀ, ਥਣ ਇਹਦੀ ਵੀ ਚਾਰ ਨੇ, ਦਿਖਾ ਦੇ।
ਓਕੇ। ਦਿਖਾ ਨੇ ਝੋਲੀ।
ਬਾਕੀ ਚੌਂਕ ਬਹੁਤ ਆ ਵੱਛੀ ਚ।
ਠੀਕ ਆ ਬਾਈ, ਖੋਲ ਦੇ ਬਾਈ, ਮਾੜੀ ਤੋਰ ਕੇ ਦਿਖਾ ਦੇ। ਫੇਸ ਬਿਊਟੀ ਕਰਮ ਵਾਲੀ ਦੀ ਬਹੁਤ ਚੰਗੀ ਆ, ਨੇੜ ਤੋਂ ਚੈੱਕ ਕਰਵਾਵਾਂ ਲੈ। ਪ੍ਰਿੰਟ ਪ੍ਰੁੰਟ ਬਹੁਤ ਚੰਗਾ, ਬਾਕੀ ਤੋਰਾ ਤਾਰਾ ਚੰਗਾ, ਚੰਗੀ ਆ ਬਾਈ ਵੱਛੀ ਹਨਾ।
ਹਾਂ ਡਾਕਟਰ, ਬਾਕੀ ਵਜਨ ਬਹੁਤ ਆ, ਬੱਚਾ ਪਲਿਆ ਵਾ, ਐ ਨਹੀਂ ਗੱਲ ਹੈ।
ਥਣ ਥੁਣ ਬਹੁਤ ਚੰਗਾ। ਠੀਕ ਆ ਬਾਈ, ਤੇ ਮੁੱਲ ਭਰਾ ਇਹਦਾ?
ਮੁੱਲ ਡਾਕਟਰ ਇਹਦਾ ਵੀ ਸਿੰਗਲ ਪੀਸ ਦਾ 25,000 ਰੁਪਿਆ ਤੇ ਮੰਨ ਲਾ ਦੜੇ ਚ 20,000।
ਠੀਕ ਆ,
ਖੀਰੀ ਇਹ ਵੀ ਆ, ਦੰਦਾਂ 'ਚ ਦਿਖਾ ਦੇ।
ਠੀਕ ਆ। ਬਸ ਠੀਕ ਆ ਬਾਈ, ਦੰਦਾਂ ਤੋਂ ਖੀਰੀ ਆ, ਫੇਸ ਬੜਾ ਚੰਗਾ, ਮੁੱਲ ਵੀ ਇਹਦਾ ਜਾਇਜ਼ ਆ। ਬਾਈ ਕਹਿੰਦਾ ਇਕੱਠੀਆਂ ਲੈ ਲਓਗੇ ਤਾਂ 20,000 ਦੇ ਹਿਸਾਬ ਨਾਲ ਦੇ ਦਿਆਂਗੇ, ਤੇ ਜੇ ਸਿੰਗਲ ਪੀਸ ਲਓਗੇ ਤਾਂ ਬਾਈ ਕਹਿੰਦਾ 25,000 ਦੇ ਹਿਸਾਬ ਨਾਲ ਦੇ ਦਿਆਂਗੇ। ਝੋਲੀ ਇਹਦੀ ਵੀ ਚੰਗੀ ਆ, ਥਣ ਥੁਣ ਬਹੁਤ ਚੰਗਾ, ਕੱਲਾ ਕੱਲਾ ਥਣ ਆ ਬਾਈ। ਲੈ
ਥਣ ਥੱਲੋਂ ਦਾ ਸਾਫ ਆ ਡਾਕਟਰ, ਸਾਰੀਆਂ ਬੱਸੀਆਂ ਹੀ ਮੰਨ ਲਾ ਥਣ ਚਾਰ ਚਾਰ ਹੀ ਨੇ।
ਸਹੀ ਗੱਲ। ਅੱਗੇ ਵੀਰੇ 3 ਨੰਬਰ।
ਇਹ 12 ਮਹੀਨਿਆਂ ਦੀ ਆ ਡਾਕਟਰ।
ਠੀਕ ਆ, ਕਿਹੜੇ ਟੀਕੇ ਦੀ ਆ?
ਹਾਂ, ਇਹ ਐਵਰੈਸਟ ਬੁੱਲ ਦੀ ਹੈ ਜੀ, ABS ਦੇ।
ਕਿੰਨਾ ਕੁ ਦੁੱਧ ਸੀ ਮਾਂ ਥੱਲੇ?
35 ਲੀਟਰ ਦਾ ਰਿਕਾਰਡ ਦੱਸਿਆ ਡਾਕਟਰ।
ਝੋਲੀ ਚੰਗੀ ਆ ਨਾ, ਝੋਲੀ ਬਹੁਤ ਚੰਗੀ ਆ, ਪ੍ਰਿੰਟ ਪ੍ਰੁੰਟ ਚੰਗਾ, ਚੰਗੀ ਆ, ਸਮੀ ਪਲੀ ਆ ਵੱਛੀ, ਫੇਸ ਬੜਾ ਪਿਆਰਾ, ਪ੍ਰਿੰਟ ਪ੍ਰੁੰਟ ਦੇਖੋ ਬਾਈ।
ਹਾਂ ਡਾਕਟਰ, ਝੋਲੀ ਬਹੁਤ ਚੰਗੀ ਹੈ ਬੱਸੀ ਦੀ।
ਚੰਗੀ ਆ ਵੱਛੀ, ਚੰਗੇ ਸੀਮਨ ਦੀ ਆ, ਮਾਂ ਦਾ ਦੁੱਧ ਚੰਗਾ, ਬਾਕੀ ਪਿੱਠ ਪੁੜਾ ਬਹੁਤ ਚੰਗਾ ਵੱਛੀ ਦਾ, ਤੋਰਾ ਤਾਰਾ ਵੀ ਚੰਗਾ ਬਾਈ। ਮੁੱਲ ਉਹੀ 25 ਵੀ ਰਹਿਣਾ ਦਾ, ਸਿੰਗਲ ਪੀਸ 25,000, ਤੇ ਇਕੱਠੀਆਂ ਲਾਉਂਗੇ ਬਾਈ ਕਹਿੰਦਾ 20,000 ਦੇ ਹਿਸਾਬ ਨਾਲ ਦੇ ਦਿਆਂਗੇ।
ਹਾਂ ਡਾਕਟਰ, ਦੰਦ ਦੀ ਵੀ ਦਿਖਾ ਦਿੰਨੇ ਆਪਾਂ।
ਤੇ ਦੰਦ ਜ਼ਰੂਰ ਪੱਟ ਕੇ ਦਿਖਾਵਾਂਗੇ, ਬਾਈ ਕਹਿੰਦਾ ਖੀਰੀ ਆ ਦੰਦਾਂ ਚੋਂ।
ਲਓ ਜੀ,
ਓਕੇ ਬਾਈ।
ਜਿਹੜੀ ਆਪਾਂ ਡਾਕਟਰ ਖੀਰੀ ਕਹਤੀ, ਖੀਰੀ ਹੋਊ ਜਮਾ।
ਠੀਕ ਆ।
ਬਾਕੀ ਥਣਾਂ ਦੀ ਗੱਲ ਆ, ਉਹ ਵੀ ਆਪਦੇ ਗੱਡੀ 'ਚ ਬੰਦਾ ਦੇਖ ਲੇ, ਚਾਹੇ ਜੇ ਕੋਈ ਆਨਲਾਈਨ ਵੀ ਮੰਗਾਉਂਦਾ ਹੈਗਾ।
ਠੀਕ ਆ ਬਾਈ।
ਹਾਂ, ਗੱਡੀ 'ਚ ਖੜੀ ਦੀ ਵੇਖ ਲੇ ਭਾਵਾਂ ਦੀ, ਕੋਈ ਚੱਕਰ ਨਹੀਂ।
ਅੱਗੇ ਵੀਰੇ 4 ਨੰਬਰ ਜਰਸੀ ਨਗੀਨਾ।
ਹਾਂ ਬਾਈ, ਇਹ ਪੰਜਾਬ ਵਾਲੀ ਜਰਸੀ ਆ ਡਾਕਟਰ। 9 ਮਹੀਨਿਆਂ ਦੀ ਉਮਰ ਆ ਗਈ।
ਠੀਕ ਆ।
ਬਲਕੈਨੋ ਦੀ ਵੱਛੀ ਆ ਇਹ ਵੀ ਇਸ ਦੇ।
ਠੀਕ ਆ।
ਹਾਂਜੀ। ਮਦਰ ਦਾ ਮਿਲਕ ਰਿਕਾਰਡ ਸੀਗਾ 26-27 ਕਿਲੋ ਦਾ।
26-27 ਲੀਟਰ ਹੈ।
ਹਾਂ।
ਫੇਸ ਬੜਾ ਪਿਆਰਾ ਲੈ, ਸਨੱਖ ਪੁਣਾ ਬਹੁਤ ਹੈ ਨਾ ਬੱਚੀ ਚ, ਬੋਦੀ ਬਾਦੀ ਬਹੁਤ ਚੰਗੀ ਆ, ਰੰਗ ਰੂਪ ਬਹੁਤ ਚੰਗਾ।
ਹਾਂ, ਬਾਕੀ ਪੰਜਾਬ ਵਾਲਾ ਬੱਚਾ ਘੱਟ ਮਿਲਦਾ, ਹਿਮਾਚਲ ਵਾਲਾ ਤਾਂ ਜਿੱਥੋਂ ਮਰਜ਼ੀ ਲੈ ਲਾ।
ਬਾਈ, ਸਹੀ ਗੱਲ ਆ। ਬਾਕੀ ਚੰਗੀ ਆ ਵੱਛੀ, ਥਣ ਝੋਲੀ ਵੀ ਦਿਖਾ ਦਿਆਂਗੇ ਨੇੜ ਤੋਂ।
ਹਾਂ, ਡਾਕਟਰ ਬੰਨ ਕੇ।
ਕਿਵੇਂ ਆ ਬਾਈ?
ਦੰਦਾਂ 'ਚ ਖੀਰੀ ਆ ਡਾਕਟਰ ਬਿਲਕੁਲ।
ਠੀਕ ਆ।
ਲਓ ਜੀ।
ਬਹੁਤ ਠੀਕ ਆ ਬਾਈ।
ਕੱਚੀ ਖੀਰੀ ਆ ਡਾਕਟਰ।
ਫੇਸ ਫੂਸ ਚੰਗਾ, ਬੋਦੀ ਬਾਦੀ ਚੰਗੀ ਆ। ਝੋਲੀ ਨੇੜ ਤੋਂ ਜ਼ਰੂਰ ਚੈੱਕ ਕਰਵਾਵਾਂਗੇ। ਲੈ ਬਾਈ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਆ। ਮੁੱਲ ਬਾਈ ਉਹੀ ਇਹਦਾ?
ਹਾਂਜੀ।
ਸਿੰਗਲ ਪੀਸ 25।
ਹਾਂਜੀ ਹਾਂ।
ਦੜੇ ਦਾ ਮੁੱਲ 20,000 ਰੁਪਏ ਰਹਿਣਾ। ਠੀਕ।
ਬਾਕੀ ਡਾਕਟਰ ਦੜੇ ਦਾ ਮੰਨ ਕੇ ਚੱਲ ਆਪਾਂ ਉਹੀ ਰੇਟ ਰਹਿਣਾ ਹਨਾ। ਸਿੰਗਲ ਪੀਸ ਤਾਂ ਚਾਹੇ 30,000 ਨੂੰ ਵੀ ਵੇਚ ਲਾ ਬੱਚਾ ਐਡਾ ਚੰਗਾ।
ਸਹੀ ਗੱਲ ਆ ਬਾਈ।
ਜਰਸੀ ਘੱਟ ਮਿਲਦੀ ਆ।
ਅੱਗੇ ਵੀਰੇ ਲਾਸਟ, ਕਿੰਨੀ ਕੁ ਉਮਰ ਆ ਭਰਾ ਦੀ?
ਡਾਕਟਰ ਇਹ ਹੈਗੀ ਆ 17-18 ਮਹੀਨਿਆਂ ਦੀ ਜੀ। ਠੀਕ।
ਠੀਕ ਆ।
ਇਹ ਡੈਨਮਾਰਕ ਦੀ ਆ ਡਾਕਟਰ 50053 ਦੀ।
ਠੀਕ ਆ।
ਹਾਂਜੀ। ਤੋਰ ਕੇ ਵੀ ਦਿਖਾ ਦਿੰਦੇ।
ਕੱਦ ਬੈੱਡ ਚੰਗਾ, ਪ੍ਰਿੰਟ ਪ੍ਰੁੰਟ ਚੰਗਾ ਗਾ, ਫੇਸ ਬਿਊਟੀ ਵੀ ਕਰਮ ਵਾਲੀ ਦੀ ਚੰਗੀ ਆ ਤੇ ਬਾਕੀ ਤੋਰਾ ਤਾਰਾ ਚੈੱਕ ਕਰਵਾਨੇ, ਝੋਲੀ ਵੀ ਚੰਗੀ ਆ ਨਾ।
ਝੋਲੀ ਦਾ ਡਾਕਟਰ ਗੱਭਣਾਂ ਵਾਲੀ ਆ।
ਠੀਕ, ਇਹਦੇ ਤਕਰੀਬਨ
ਇਹ 40 ਕੁ ਦਿਨ ਹੋ ਗਏ ਡਾਕਟਰ ਇਹ ਟੀਕਾ ਲੱਗੇ ਨੂੰ।
ਠੀਕ ਆ ਭਰਾ ਇਹਨੂੰ।
ਹਾਂ।
ਠੀਕ ਆ। ਮੁੱਲ ਬਾਈ ਇਹਦਾ ਉਹੀ ਰਹੂ ਫਿਰ?
ਹਾਂ, ਮੁੱਲ ਇਹਦਾ ਡਾਕਟਰ ਉਹੀ ਰਹੂਗਾ।
ਠੀਕ।
ਮੰਨ ਲਾ ਵੀ ਆਪਣੇ ਕੋਲੇ ਇਹ ਹੈਗਾ ਪੰਜ ਨਗ ਆ ਜੀ।
ਹਾਂਜੀ।
ਤੇ ਆਪਾਂ ਜੇ ਮੰਨ ਲਾ ਇਕੱਠੀਆਂ ਲੈ ਕੇ ਜਾਣੀਆਂ ਹਨਾ, ਉਹਦਾ ਲੱਖ ਰੁਪਿਆ ਬਣਦਾ, ਇਹ ਵੀ ਆਪਾਂ 95,000 ਦੀਆਂ ਦੇ ਦਾਂਗੇ।
ਠੀਕ ਆ ਬਾਈ।
ਹਾਂ।
ਪੰਜਾਂ ਦਾ ਬਾਈ ਕਹਿੰਦਾ ਲੱਖ ਰੁਪਿਆ ਬਣਦਾ ਤੇ 95,000 ਦੀਆਂ ਵੱਛੀਆਂ ਦੇ ਦਿਆਂਗੇ। ਬਾਕੀ ਚਲੋ ਮੌਕੇ ਤੇ ਹੋਰ ਵੀ ਡਿਸਕਾਊਂਟ,
ਹੋਰ ਵੀ ਮਾੜਾ ਮੋਟਾ ਮਾਨ ਤਾਨ ਕਰ ਦਾਂਗੇ, ਕੋਈ ਚੱਕਰ ਨਹੀਂ।
ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।